ਮਨੁੱਖ ਇੱਕ ਅਵਸਰ ਹੈ ਕਿ ਈਸ਼ਵਰ ਹੋਣ ਦਾ ਪਰ ਮਨੁੱਖ ਦੇ ਵਿੱਚ ਦੋਵੇਂ ਸੰਭਾਵਨਾਵਾਂ ਛੁਪੀਆਂ ਪਈਆਂ ਨੇ ਜੈਸੇ ਪੱਥਰ ਅੱਗੇ ਗਿਆ ਤੇ ਬਨਸਪਤੀ ਬਨਸਪਤੀ ਅੱਗੇ ਗਈ ਤੇ ਪਸ਼ੂ ਪਕਸ਼ੀ ਪਸ਼ੂ ਪਕਸ਼ੀ ਅੱਗੇ ਗਏ ਤੇ ਮਨੁੱਖ ਪਰ ਮਨੁੱਖ ਵਿੱਚ ਖਤਰਾ ਵੀ ਹੈ ਇਹ ਅੱਗੇ ਗਿਆ ਤੇ ਭਗਵਾਨ ਹਰ ਵਰਗਾ ਹੋਵੇਗਾ ਪਿੱਛੇ ਗਿਆ ਤੇ ਸ਼ੈਤਾਨ ਵਰਗਾ ਹੋ ਜਾਏਗਾ ਇਹ ਪਿੱਛੇ ਵੀ ਮੁੜ ਸਕਦਾ ਹੈ। ਔਰ ਜਦ ਮਨੁੱਖ ਪਸ਼ੂ ਬਣਦਾ ਹੈ ਤਾਂ ਰੋਹੇ ਜ਼ਮੀਨ ਤੇ ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਆਉਂਦਾ ਜਿੰਨਾ ਮਨੁੱਖ ਖਤਰਨਾਕ ਹੁੰਦਾ ਹੈ। ਇੱਕ ਸੱਪ ਜੇ ਕਿਸੇ ਨੂੰ ਡੰਗਵੇ ਮਾਰੇਗਾ ਤੇ ਦੋ ਤਿੰਨ ਬੰਦਿਆਂ ਨੂੰ ਕੱਟੇਗਾ ਜ਼ਹਿਰ ਖਤਮ ਹੋ ਜਾਂਦੀ ਹੈ। 2.5 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਹਿਟਲਰ ਦਾ ਹਿਰਦਾ ਸ਼ਾਂਤ ਨਹੀਂ ਹੋਇਆ। 3 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਮੌਸੇ ਤੁੰਗ ਨੂੰ ਚੈਨ ਨਹੀਂ ਮਿਲਿਆ ਸੀ ਹਲਾਕੂ ਤੇ ਚੰਗੇਜ਼ ਖਾਂ ਬਸਤੀਆਂ ਉਜਾੜ ਕੇ ਲੰਘਦੇ ਸਨ ਮਨੁੱਖ ਜਦ ਪਸ਼ੂ ਬਣਦਾ ਹੈ ਤਾਂ ਬਹੁਤ ਖਤਰਨਾਕ ਕੋਈ ਪਸ਼ੂ ਮਨੁੱਖਤਾ ਲਈ ਇਤਨਾ ਖਤਰਨਾਕ ਨਹੀਂ ਜਿੰਨਾ ਉਹ ਮਨੁੱਖ ਖਤਰਨਾਕ ਹੈ ਜੋ ਪਸ਼ੂ ਹੋ ਗਿਆ ਕਰਤੂ ਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਭਗਵਾਨ ਵਰਗਾ ਹੋ ਸਕੇ ਤੋ ਕੀ ਕਰਨਾ ਪਏਗਾ ਪੂਰਾ ਜਾਗ ਜਾਏ ਭਗਵਾਨ ਵਰਗਾ ਅਗਰ ਇਹ ਬਹੁਤ ਹਿੱਸਾ ਇਸ ਦਾ ਸੁੱਤਾ ਹੋਇਆ ਹੈ ਤੇ ਬਹੁਤ ਕੁਝ ਪਸ਼ੂ ਹੈ ਥੋੜਾ ਜਿਹਾ ਮਨੁਸ਼ ਹੈ ਮਨੁੱਖ ਥੋੜਾ ਜਿਹਾ ਮਨੁੱਖ ਹੈ ਬਹੁਤਾ ਪਸ਼ੂ ਹੈ ਜਿਤਨਾ ਜਿਤਨਾ ਜਾਗਦਾ ਜਾਏਗਾ ਮਨੁੱਖ ਹੁੰਦਾ ਜਾਏਗਾ ਇਸ ਵਾਸਤੇ ਕਈਆਂ ਨੂੰ ਅਸੀਂ ਕਹਿ ਦਿੰਦੇ ਆ ਇਹ ਮਨੁੱਖ ਤੋਂ ਮਨੁੱਖ ਬਣ ਬੱਤ ਦੀ ਲੋੜ ਨਹੀਂ ਪੈਂਦੀ ਐ ਕੁੱਤੇ ਤੋਂ ਕੁੱਤਾ ਬਣ ਐ ਗਾਉ ਤੋਂ ਗਾਉ ਬਣ ਐ ਖੋਤੇ ਤੋਂ ਖੋਤਾ ਬਣ ਖੋਤਾ ਖੋਤਾ ਹੈ ਕੁੱਤਾ ਤੇ ਕੁੱਤਾ ਹੈ ਗਾਉ ਤੇ ਗਾਉ ਦੀ ਲੋੜ ਨਹੀਂ ਪੈਂਦੀ ਐ ਸ਼ੇਰ ਤੋਂ ਸ਼ੇਰ ਬਣ ਐ ਘੋੜਾ ਤੋਂ ਘੋੜਾ ਬਣ ਪਰ ਰੋਜ਼ ਕਹੇ ਐ ਬੰਦੇ ਤੋਂ ਬੰਦਾ ਬਣ ਐ ਮਨੁੱਖ ਤੋਂ ਮਨੁੱਖ ਬਣ ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੈ ਘੋੜਾ ਅੰਦਰੋਂ ਬਾਹਰੋਂ ਘੋੜਾ ਹੈ ਮਨੁੱਖ ਮਨੁੱਖ ਦਿਖਾਈ ਦੇ ਰਿਹਾ ਹੈ ਅੰਦਰੋਂ ਤੇ ਪਸ਼ੂ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਇਹ ਜਦ ਪੂਰਨ ਮਨੁੱਖ ਹੋਣਾ ਹੈ ਪੂਰਨ ਪੁਰਖ ਤੇ ਫਿਰ ਭਗਵਾਨ ਦਾ ਰੂਪ ਹੋ ਜਾਂਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੇਰਾ ਰੂਪ ਹੋ ਗਿਆ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ पर केड़ा पूर्ण ज्योत जगे घट में तब خالص તાહે ਨਾ خالص ਜਾ ਰਹੇ ਇਹ پوری ज्योत जग જાય ਜਪਨੇ ਹੀ ਮਨੁਖ ਨੂੰ ਭਗਵਾਨ ਬਣਾ ਦੇਣ ਜ਼बान जपे ਵਾਹਿਗੁਰੂ ਵਾਹਿਗੁਰੂ ਮਨ ਸੁਣੇ ਅਕਸਰ ਰਾਸ ਬਿਆਨ ਕਰਦਾ ਹੈ ਮਨ ਨਹੀਂ ਸੁਣਦਾ ਕਿਉਂ ਮਨੁਖ ਦਾ ਇਹ ਮਨ ਰਹਿੰਦਾ ਹੈ ਭਵਿਸ਼ਯ ਦੀ ਚਿੰਤਾ ਦੇ ਵਿੱਚ ਬੂਤਕਾਲ ਦੀਆਂ ਯਾਦਾਂ ਦੇ ਵਿੱਚ ਇਹ ਵਰਤਮਾਨ ਦੇ ਨਹੀਂ ਵਿੱਚ ਨਹੀਂ ਹੁੰਦਾ ਕਹਿੰਦੇ ਨੇ ਭਗਵਾਨ ਤੇ ਵਰਤਮਾਨ ਦੇ ਚ ਹੈ ਭਗਵਾਨ ਕੋਈ ਭਵਿਸ਼ਯ ਦੇ ਚ ਨਹੀਂ ਹੈ ਭਗਵਾਨ ਨੂੰ ਬੂਤਕਾਲ ਦੇ ਚ ਲੱਭਣ ਦੀ ਲੋੜ ਵੀ ਨਹੀਂ ਵਰਤਮਾਨ ਦੇ ਚ ਭਗਵਾਨ ਹੈ ਤੇ ਵਰਤਮਾਨ ਕਿਤਨਾ ਹੈ ਅੱਜ ਦੀ ਰਾਤ ਵਰਤਮਾਨ ਕਤਈ ਨਹੀਂ ਹੈ ਕਿ ਅੱਜ ਦਾ ਦਿਨ ਵਰਤਮਾਨ ਸੇ ਹੀ ਕਤਈ ਨਹੀਂ ਹੈ ਵਰਤਮਾਨ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਭਵਿਸ਼ ਬਹੁਤ ਲੰਬਾ ਹੈ ਬਹੁਤ ਲੰਬਾ ਹੈ ਪਤਨੀ ਕਦੋਂ ਤੱਕ ਅਸੀਂ ਹੁੰਦੇ ਰਹਿਵਾਂਗੇ ਮਰਦੇ ਰਵਾਂਗੇ ਜੰਮ ਜੰਮੇ ਫਿਰ ਜੰਮੇ ਬਹੁਤ ਸਜ਼ਾਏ ਪਿਆਦ ਇਸ ਲੰਬੇ ਲੰਬਾ سلسلہ ਤੇ ਪਤਾ ਨਹੀਂ ਕਿੰਨੀ ਲੰਬੀ ਯਾਤਰਾ ਕਰਕੇ ਅਸੀਂ ਇੱਥੇ ਤੱਕ ਪਹੁੰਚਿਆ ਤਾਂ ਬਹੁਤ ਕੱਲ ਵੀ ਬੜਾ ਲੰਬਾ ਹੈ ਭਵਿਸ਼ ਵੀ ਬੜਾ ਲੰਬਾ ਹੈ ਵਰਤਮਾਨ ਬੜਾ ਛੋਟਾ ਹੈ। ਭਗਵਾਨ ਦੀ झलक ਮਿਲਦੀ ਹੈ ਵਰਤਮਾਨ ਦੇ। ਵਰਤਮਾਨ ਦੇ ਜੋ ਟਿਕ ਗਿਆ ਮਨ ਉਹ ਭਗਵਾਨ ਦਾ ਰੂਪ ਹੋ ਜਾਂਦਾ ਹੈ। ਕਿ ਵਰਤਮਾਨ ਕਿਤਨਾ ਹੈ? ਗੁਰਬਾਣੀ ਦੇ ਕਥਨ ਅਨੁਸਾਰ ਇੱਕਦਮ। ਕਬੀਰ ਦੇ ਕਥਨ ਅਨੁਸਾਰ ਇੱਕਦਮ। ਇਹੀ ਵਰਤਮਾਨ। ਜੋ ਦਮ ਚਲਾ ਗਿਆ ਇਹ ਤੇ ਭੂਤਕਾਰ। ਜੋ ਦਮ ਆਇਆ ਨਹੀਂ ਇਹ ਤੇ ਜ ਭਵਿਸ਼। ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ मनुख जिम्मेदार आने वाले दमा दी चिंता दे मनुख जे थवी बैठो वेगा ओदा मथा ओदी अखां देख के कह सकदे हो या ते गुज़रे हुए दमा दी यादਾਂ देच बैठा है या आने वाले दमा दी चिंता देच बैठा है अगर वर्तमान देच आ जाए तो समाधि लग जाएगी भगवान दा रूप हो जाए तो वर्तमान की है एकदम जो दम अजे आया ही नहीं ਉਤੇ ਭਵਿਸ਼ ਹੈ ਭਵਿਸ਼ਾਤ ਦੇ ਚ ਨਹੀਂ ਹੈ ਜੋ ਦਮ ਚਲਾ ਗਿਆ ਉਹ ਤੇ ਭੂਤ ਕਾਲ ਹੈ ਭੂਤ ਕਾਲ ਵੀ ਹੱਥ ਦੇ ਚ ਨਹੀਂ ਨਕਦ ਕੀ ਹੈ ਵਰਤਮਾਨ ਵਰਤਮਾਨ ਕਿਤਨਾ ਹੈ ਇਕਦਮ ਯਕਦਮ ਭਾਈ ਸਾਹਿਬ ਬਾਈ ਨੰਦ ਲਾਲ ਕਹਿੰਨੇ ਇਕਦਮ ਇੱਕ ਨੂੰ ਫਾਰਸੀ ਚ ਯਕ ਕਹਿੰਦੇ ਨੇ ਕਿ ਇਕਦਮ ਬਖੇਸ਼ ਰਾ ਨ ਬੁਰਦਮ ਕੇ ਕੇ ਇਸਤਮ ਐ ਵਾਏ ਨਕਦੇ ਜ਼ਿੰਦਗੀ ਰਾਏ ਗਾਂਗੋ ਜਸ ਭਗਤ ਕਬੀਰ ਵੀ ਕਹਿੰਨ ਤੋਕ ਦਮ ਕਰ ਆ ਰੇ ਜਾਓ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇਚ ਕਿਦਰੇ ਠਿਕ ਜਾਏ ਤੇ ਤੋ ਖੁਦਾਏ ਗੁਜ਼ਰੇ ਹੋਏ ਦਮਾਂ ਤੇ ਸਾਰੇ ਹੀ ਜੀਮ ਲੈਨੇ ਆਣ ਵਾਲੇ ਦਮਾਂ ਦੇ ਤੇ ਸਾਰੇ ਹੀ ਜੀਮ ਲੈਨੇ ਪਰ ਜਿਹੜਾ ਦਮ ਨਕਦ ਹੈ ਇੱਕ ਦਮ ਉਹਦੇ ਚ ਕੋਈ ਠਿਕ ਜਾਏ ਤੇ ਮਨੋ ਕਰਬ ਦਾ ਰੂਪ ਹੁਣ ਇੱਕ ਦਮ ਦੇਚ ਆਣ ਦੀ ਕੋਸ਼ਿਸ਼ ਕਰਨਾ ਮਨੋ ਕਰਬ ਮਨ ਇੱਕ ਦਮ ਦੇਚ ਨਹੀਂ ਆਉਂਦਾ ਨਹੀਂ ਆਉਂਦਾ ਇਕ ਦਮ ਦੇਚ ਆਣ ਦਾ ਵਰਤਮਾਨ ਦੇਚ ਆਣ ਦਾ ਜੋ ਢੰਗ ਹੈ ਜਪ ਇਸ ਵਸਤੇ ਵਾਹਿਗੁਰੂ ਇਕ ਦਮ ਦੇਚ ਪੂਰਾ ਹੋ ਜਾਂਦਾ ਜਿਤਨਾ ਇਕ ਦਮ ਹੈ ਇਤਨਾ ਹੀ ਵਾਹਿਗੁਰੂ ਦਾ ਸਰੂਪ ਹੈ ਵਾਹਿਗੁਰੂ ਇਕ ਦਮ ਓਮ ਇਕ ਦਮ ਰਾਮ ਇਕ ਦਮ ਅੱਲਾਹੂ ਇਕ ਦਮ ਮੈਂ ਇਹਨਾਂ ਮੰਤਰਾਂ ਨੂੰ ਬਹੁਤ ਗੌਰ ਨਾਲ ਦੇਖੇ ਇਕ ਦਮ ਦੇਚ ਪੂਰੇ ਹੋ ਜਾਂਦੇ ਕੁਝ ਮੰਤਰ ਨਾਭੀ ਤੇ ਬਹੁਤ ਗਹਿਰੀ ਚੋਟ ਕਰਦੇ ਹਨ। ਔਰ ਮੈਂ ਇਸ ਵਾਸਤੇ ਨਹੀਂ ਕਹਿੰਦਾ ਕਿ ਗੁਰੂ ਨਾਨਕ ਨੇ ਵਾਹਿਗੁਰੂ ਆਖਿਆ। ਉਹਨਾਂ ਦੇ ਨ ਚਰਨਮਤ ਦੇ ਕੇ ਜਿਨਾਂ ਨੂੰ दीक्षित ਕੀਤਾ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਇਹ ਜਪੋ। ਇਸ ਕਰਕੇ ਨਹੀਂ ਕਹਿ ਰਿਹਾ। ਕਿ ਮੇਰਾ ਜਨਮ ਗੁਰੂ ਨਾਨਕ ਦੇ ਘਰਾਣੇ ਚ ਹੈ ਇਸ ਕਰਕੇ ਨਹੀਂ ਕਹਿ ਰਿਹਾ। ਤਜਰਬੇ ਦੀ ਬਿਨਾ ਤੇ ਕਹਿ ਰਿਹਾ। ਔਰ ਇਹ ਮੇਰੇ ਤਜਰਬੇ ਚ ਨਾ ਹੁੰਦਾ ਤੇ ਯਕੀਨ ਜਾਨੋ ਮੈਂ ਨਹੀਂ ਕਹਿਣਾ ਸਾਰੇ ਮੰਤਰਾਂ ਦੇ ਸ਼ਕਤੀ ਹੈ ਸਾਰੇ ਮੰਤਰ ਮਨੁੱਖ ਨੂੰ ਭਗਵਾਨ ਦਾ ਰੂਪ ਬਣਾਉਂਦੇ ਨੇ ਇਸ ਵਾਸਤੇ ਸਾਈਂ ਕਹਿੰਦੇ ਨੇ ਬਲਹਾਰੀ ਜਾਵ ਜੇਤੇ ਤੇਰੇ ਨਾਮ ਹੈ ਅਸੀਂ ਸਾਰੇ ਨਾਮਾਂ ਤੋਂ ਸਦਕੇ ਜਾਂਦੇ ਆ ਗੁਰਨਾਣਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਹੀ ਨਾਮ ਨੇ بل ہارے جاؤں جیتے تیرے نام ہے حکمن گرو lànک نے گرو گووین سنگ نے نہیں آکھیا واہ گرو جپاو پھر اے ग्रंथ سانجے نہیں رہندے سن کیونکہ کبیر جپدے رہے سਤ نام نام دیو جپدے رہے بیٹھل بیٹھل جے دیو جپدے رہے گویند گویند رامانند پرمانند جپدے رہے رام رام فریڈ جپدا رہا اللہ ہو اللہ ہو اللہ ہو کہ جے گروانک کہہ دیندے یہی منتر تے یہی جپو ਤੋ ਫਿਰ ਫਰੀਦ ਉਹਨਾਂ ਨੂੰ ਥਾਂ ਮਿਲ ਨਹੀਂ ਸੀ ਤੇ ਫਿਰ ਕਬੀਰ ਕਿੱਥੇ ਜਾਂਦਾ ਫਿਰ ਨਾਮਦੇਵ ਕਿੱਥੇ ਜਾਂਦੇ ਫਿਰ ਗੋਬਿੰਦ ਜਪਣ ਵਾਲਾ ਜੈਦੇਵ ਕਿੱਥੇ ਜਾਂਦਾ ਅੱਲਾਹੋ ਜਪ-ਜਪ ਕੇ ਫਰੀਦ ਜਿੱਥੇ ਪਹੁੰਚਾ ਗੋਬਿੰਦ ਜਪ-ਜਪ ਕੇ ਜੈਦੇਵ ਵੀ ਉੱਥੇ ਹੀ ਪਹੁੰਚੇ ਰਾਮ ਰਾਮ ਜਪ ਕੇ ਉੱਥੇ ਹੀ ਪਹੁੰਚੇ ਨੇ ਰਾਮਾਨੰਦ ਪਰਮਾਨੰਦ ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚੇ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਔਰ ਕਬੂਲ ਕਰਨੇ ਪੈ ਜਾਂਦੀ ਹੈ ਪੁਰਾਣੇ ਜ਼ਮਾਨੇ ਚ ਮਨੁੱਖ ਪੈਦਲ ਚਲਦਾ ਸੀ ਕਿਰ ਪੈਦਲ ਵਾਟ ਬਹੁਤ ਤੈ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ ਘੋੜੇ ਬਲਦ ਉੱਠ ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪਿੰਡਾਂ ਮਕਾਣਾ ਫਿਰ ਸਾਇੰਸ ਦਾ ਯੁੱਗ ਹੋਇਆ ਸਾਈਕਲ ਆਈ ਮੋਟਰ ਗੱਡੀਆਂ ਆਈਆਂ ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਸਾਲਾਂ ਦੇ ਚ ਪੈਂਡਾ ਮੁਕਣ ਵਾਲਾ ਘੰਟਿਆਂ ਚ ਮੁੱਕਦਾ ਹੈ ਅੱਜ 24 ਘੰਟੇ ਚ ਮਨੁੱਖ ਪ੍ਰithvi ਦੀ ਪੂਰੀ ਪ੍ਰਕਰਮਾ ਕਰ ਲੈ ਪਰ ਪਹਿਲੇ ਤੇ ਐਸਾ ਨਹੀਂ ਸੀ ہن کچھ ایسے دا چلنا اج ہے جی میں کوئی پیدل چل رہا ہے ایسے کچھ منتر ادھر ہائی جہاز سے بیٹھے تو ادھر پہنچ گئے انترا دن ہے واح گرو واحد چل کے بھی منک پینڈے پہ پہنچتا ہے گھوڑے بھی دیں دے موٹر بھی پہنچا دیا ریل گڈیاں بھی پچھا دیں ہائی جہاز بھی پہنچا دے دنے. ਪਰ ਜ਼ਿੰਦਗੀ ਬਹੁਤ ਛੋਟੀ ਹੈ ਤੇ ਸੁਸਤੀ ਨਾਲ ਚਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਇਸ ਵਾਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ ਅਗਾ ਚਲ ਕੇ ਸਤਗੁਰ ਨੂੰ ਦਿਸ ਪਿਆ ਬੜੀ ਮਸਰੂਫ ਜ਼ਿੰਦਗੀ ਕਿਉਂ ਲੋੜਾਂ ਵੱਧ ਗਈਆਂ ਪਹਿਲੇ ਇਤਨੀਆਂ ਲੋੜਾਂ ਨਹੀਂ ਸਨ ਤੇ ਜਦ ਲੋੜਾਂ ਵੱਧ ਗਈਆਂ ਤਾਂ ਮਸਰੂਫੀਅਤ ਵੱਧ ਗਈ ਤਾਂ ਮਸਰੂਫੀਅਤ ਜਦ ਵੱਧ ਗਈ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਨ ਕਰਦੇ ਲੰਗਾ ਦੋ ਹਵਨ ਯੱਗ ਕਰਦੇ ਲੰਗਾ ਦੋ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਲੰਗਾ ਦੋ ਜ਼ਿੰਦਗੀ ਹੀ ਬੜੀ ਮਸਰੂਫ ਹੈ ਮੈਂ ਦੇਖਦਾ ਮੁਸਲਮਾਨ ਇਸ ਕਰਮ ਕਾਂਡ ਦੀ ਪਾਲਣਾ ਕਰਦਾ ਹੈ ਪੰਜ ਵਕਤ ਦੀ ਨਮਾਜ਼ ਕੰਮ ਧੰਦੇ ਚ ਪੰਜ ਵਕਤ ਕੱਢਣਾ ਕੁਝ ਮਾਮੂਲੀ ਖੇਡ ਨਹੀਂ ਹੈ ਬਹੁਤ ਵੱਡੀ ਖੇਡ ਸਤਿਗੁਰੂ ਕਹਿੰਦੇ ਨੇ ਇਕ ਦਮ ਦੇਚ ਖੇਡ ਬਣ ਸਕਦੀ ਇਕਦਮ ਇੱਕ ਦਫਾ ਵਾਹਿਗੁਰੂ ਆਖਦੇ ਆ ਤੁਸੀਂ ਵਾਹਿਗੁਰੂ ਦਾ ਰੂਪ ਹੋ ਸਕਦੇ ਤੁਕਦਮ ਕਰਾਰੇ ਜੋ ਕਰੋ ਹਜ਼ਰ ਹਜ਼ਰ ਇਧਰ ਜ਼ਬਾਨ ਨੇ ਆਖਿਆ ਵਾਹਿਗੁਰੂ ਤੇ ਮਨ ਨੇ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਤੇ ਭੂਤ ਕਾਲ ਦੀਆਂ ਯਾਦਾਂ ਇੱਕ ਪਾਸੇ ਰੱਖ ਕੇ ਪੂਰੀ ਕਾਗਰਤਾ ਨੇ ਨਾਲ ਸੁਣਿਆ ਵਾਹਿਗੁਰੂ ਨੂੰ ਤੇ ਮਨ ਜੋਤ ਸਰੂਪ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਇਹ ਤੇ ਜੋਤ ਦੇ ਜੋਤ ਹੋ ਗਿਆ ਇਹ ਤੇ ਬੂੰਦ ਸਾਗਰ ਦੇ ਵਿੱਚ ਸਾਗਰ ਹੋ ਗਈ ਅੰਮ੍ਰਿਤ ਵੇਲੇ ਬੈਠ ਕੇ ਕੋਸ਼ਿਸ਼ ਕਰਵਲ ਤਾਂ ਨਹੀਂ ਮਿਲਦੀ ਮੈਨੂੰ 41 42 ਸਾਲ ਹੋ ਗਏ ਨੇ ਕਥਾ ਕਰਦੇ ਕਿ ਚਾਰ-ਚਾਰ ਘੰਟੇ ਵੀ ਰੋਜ਼ ਕਥਾ ਕਰਨੀ ਪੈਂਦੀ ਦੋ ਟਾਈਮ ਇੱਕ ਜਗ੍ਹਾ ਦੋ ਟਾਈਮ ਦੂਸਰੀ ਥਾਂ ਐਸਾ ਵੀ ਹੋ ਜਾਂਦਾ ਹੈ ਇਹ ਤੇ ਸੁੱਖ ਹੈ ਪਰ ਇੱਕ ਦਮ ਦੇ ਚ ਆ ਕੇ ਇੱਕ ਦਫਾ ਵਾਹਿਗੁਰੂ ਕਹਿਣਾ ਅੱਜ ਵੀ ਔਖਾ ਹੈ ਔਖਾ ਆਖਣ ਔਖਾ ਸਚਾਣਾ ਤੇ ਗੁਰੂ ਨਾਨਕ ਨੂੰ ਆਖੀ ਕੀ ਔਖਾ ਵਾਹਿਗੁਰੂ ਆਖਣਾ ਕੀ ਔਖਾ ਇਸ ਢੰਗ ਨਾਲ ਔਖਾ ਹੈ ਜਦ ਸਤਿਗੁਰੂ ਕਹਿ ਰਹੇ ਨੇ ਮਿਟ ਜਾਏ ਭਵਿਸ਼ ਦੀ ਚਿੰਤਾ ਮਿਟ ਜਾਏ ਬਹੁਤ ਯਾਦਾਂ ਸਿਰਫ ਰਹਿ ਜਾਏ ਵਰਤਮਾਨ ਤੇ ਵਰਤਮਾਨ ਹੈ ਇੱਕਦਮ ਕਿ ਉਸ ਇੱਕਦਮ ਦੇਚ ਉਚਾਰਨ ਹੋਵੇ ਵਾਹਿਗੁਰੂ ਔਰ ਨਾ ਭਵਿਸ਼ ਦੀ ਚਿੰਤਾ ਨਾ ਭੂਤ ਕਾਲ ਦੀਆਂ ਯਾਦਾਂ ਤੇ ਮਨੁੱਖ ਹੋ ਜਾਂਦਾ ਹੈ ਵਾਹਿਗੁਰੂ ਦਾਰੋ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਕੁਝ ਵੀ ਨਹੀਂ ਹੋਣਾ ਕੁਝ ਵੀ ਨਹੀਂ ਹੋਣਾ ਤੇ ਵੀ ਮੈਸ ਕਰਦੇ ਆਂ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਭ ਕੁਝ ਮਨੁੱਖ ਹੋ ਜਾਂਦਾ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਾਰੇ ਹੀ ਦੁੱਖ ਮਿਟ ਜਾਣੇ ਸਾਰੇ ਪਾਪ ਮਿਟ ਜਾਣੇ ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਮਤਾਂ ਕਿਦਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ ਬਸ ਇਤ ਨਹੀਂ ਕਰ ਇੱਕ ਦਫਾ ਕਹਿਣ ਦੀ ਜਾਚ ਗੱਲ ਇਤ ਨਹੀਂ ਇਹ ਰੋਜ਼ ਅਭਿਆਸ ਕਰਨਾ ਹੈ ਤੇ ਤੁਸੀਂ ਆਖਣ ਕਰੋੜ ਦਫਾ ਕਹਿਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਕਈ ਸਟੇਜ ਤੇ ਵੀ ਕਰਦੇ ਨੇ ਤੇ ਕਈ ਦਫਾ ਤੇ ਇਸ ਤਰ੍ਹਾਂ ਕਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੁੰਦਾ ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ ਲੜ ਰਹੇ ਨੇ ਵਾਇਗਰੂ ਨਾਲ ਕੇ ਜੱਪਦੇ ਰਹਿਣਾ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਨਵਾਸ ਜੋ ਘੜਿਆਲ ਦੀ ਇੰਦੂ ਵੀਰਾ ਨੇ ਬੜਾ ਸੋਹਣਾ ਚਿੰਨ ਚੁਣਿਆ ਮੰਦਰ ਦੇ ਦਰਵਾਜ਼ੇ ਤੇ ਘੜਿਆਲ ਲਟਕਾ ਦਿੰਦੇ ਨੇ ਉਹਨੂੰ ਵਜਾ ਕੇ ਅੰਦਰ ਜਾਣਾ ਹੈ ਭਗਵਾਨ ਦੇ ਦਰਸ਼ਨ ਤਾਂ ਉਹਨਾਂ ਦੇ ਪਹਿਲੇ ਘੜਿਆਲ ਵਜਾ گرنانک پر بڑے صحیح روپے صاحب کے کہ جیون مندر ہے دروازہ ہے اور زبان لٹکے آیا آل ہے زبان آل, آل نو وجا کے, کے جیون دن پرویش کر جاؤ گے پربودہ روپ ہو جاؤ گے ایشور کا ہے اس گڑیال میری سمر نے رسنا اوپر رام ਕਬੀਰ ਕਹਿੰਦੇ ਮੈਨੂੰ ਮਾਲਾ ਦੀ ਲੋੜ ਨਹੀਂ ਮਾਲਾ ਤਾਂ ਮੈਂ ਤਾਂ ਪਕੜਾ ਜੇ ਜ਼ਬਾਨ ਨਾ ਹੋਵੇ ਜ਼ਬਾਨ ਕਬੀਰ ਮੇਰੀ ਸਿਮਰ ਨਹੀਂ ਰਸਨਾ ਉਪਰਾਂ ਸਾਰੀ ਜ਼ਿੰਦਗੀ ਜਿਹੜੇ ਮਾਲਾ ਫੇਰਦੇ ਰਹਿੰਦੇ ਨੇ ਯਕੀਨ ਜਾਨੋ ਮੈਨੂੰ ਤਰਸ ਵੀ ਆ ਜਾਂਦਾ ਕਦੋਂ ਤੱਕ ਫੇਰੋਗੇ ਜ਼ਬਾਨ ਦੀ ਮਾਲਾ ਕਦੋਂ ਫੇਰੋਗੇ ਕੰਠੇ ਮਾਲਾ ਭਗਤ ਜੀ ਕਹਿ ਰਹੇ ਨੇ ਮੇਰੇ ਕੰਠ ਦੇ ਚ ਮਾਲਾ ਹੈ ਮੇਰੇ ਗਲੇ ਦੇ ਚ ਮਾਲਾ ਹੈ ਕਿਹੜੀ ਕੰਠੇ ਮਾਲਾ ਜੇਵਾ ਰਾਮ ਜ਼ਬਾਨ ਤੇ ਰਾਮ ਹੈ ਬਸ ਇਹ ਹੀ ਇਹ ਹੀ ਸਿਮਰਨਾ ਹੈ ਕੰਠੇ ਮਾਲਾ ਜੇਵਾ ਰਾਮ ਕਬੀਰ ਮੇਰੀ ਸਿਮਰਨੇ ਰਸਨਾ ਉਪਰ ਰਾਮ ਤੇ ਵਾਕਈ ਰਸਨਾ ਤੇ ਰਾਮ ਆ ਗਿਆ ਪਹਿਚਾਨ ਕਿਸ ਤਰ੍ਹਾਂ ਹੋਵੇਗੀ ਮਿਠਾਈ ਜ਼ਬਾਨ ਤੇ ਰੱਖੀ ਸਵਾਦ ਆ ਗਿਆ ਵਾਹਿਗੁਰੂ ਜ਼ਬਾਨ ਤੇ ਟਿਕ ਗਿਆ ਯਕੀਨ ਜਾਨੋ ਰਸਨਾ ਰਸਨਲ ਵਰਜਦੀ ਇੱਕ ਅਗੰਮੇ ਰਸਨਾ ਇਕ ਅਗੰਮੀ ਅਵਸਥਾ ਨਾਲ। ਔਰ ਸਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਮੈਂ ਉਸ ਦੇ ਦਾਸਾਂ ਦਾ ਵੀ ਦਾਸ ਹਾਂ ਕਿਸ ਦਾ ਜੇਦੀ ਜ਼ਬਾਨ ਤੇ ਹੈ ਪ੍ਰਭੂ ਤੂੰ ਵਸ ਕੇ। ਜੇਦੀ ਰਸਨਾ ਤੇ ਤੂੰ ਵਸ ਕੇ। ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ। ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ। ਕਮ ਸੇ ਕਮ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਇਹਦੇ ਵਿੱਚ ਹਜ਼ਾਰਾਂ ਲੱਖਾਂ ਦਫਾ ਕਹਿ ਲੋਗੇ ਪਰ ਇਸ ਵਾਸਤੇ ਕਹਿਣਾ ਹੈ ਕਿਦਰੇ ਇੱਕ ਦਫਾ ਕਹਿਣ ਦੀ ਜਾਂਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ ਜਿਸ ਦਿਨ ਇੱਕ ਦਫਾ ਕਹਿਣ ਦੀ ਜਾਂਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ ਕਿੰਨੇ ਕਹਿਣਾ ਪਏ ਫਿਰ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾਵਾ ਹੁਣ ਪ੍ਰਾਣ ਪੇ ਚਲਦੇ ਨੇ ਪ੍ਰਾਣਾ ਚ ਵਸ ਗਏ ਔਰ ਰਚਨਾ ਦੀ ਵੀ ਲੋੜ ਨੇ ਹੁਣ ਤੇ ਜੀਵਨ ਹੀ ਮੰਦਰ ਬਣ ਗਿਆ ਹੁਣ ਤੇ ਪੂਰੇ ਦੇ ਪੂਰੇ ਜੋ ਹੈ ਪ੍ਰਭੂ ਦਾ ਰੂਪ ਹੋ ਗਿਆਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ RAM ਕਵੇਰਾ ਇਕ ਬਏ ਹੈ ਕੋਏ ਨ ਸਕੇ ਪਛਾਨੀ ਜੀਵਨ ਇਕ ਅਵਸਰ ਹੈ ਪ੍ਰਭੂ ਹੋਣ ਦਾ ਜ਼ਿੰਦਗੀ ਇਕ ਮੌਕਾ ਹੈ ਈਸ਼ਵਰ ਹੋਣ ਦਾ ਔਰ ਜਿਨ੍ਹਾਂ ਨੇ ਇਸ ਮੌਕੇ ਨੂੰ ਸੰਭਾਲਿਆ ਉਨਾ ਨੂੰ ਵੇਖ ਕੇ ਕਲਗੀਧਰ ਨੇ ਕਹਿ ਦਿੱਤਾ ਇਹ ਤੇ ਮੇਰਾ ਆਪਣਾ ਹੀ ਰੂਪ ਹੈ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਖਾਲਸ ਹੋ ਗਏ ਸ਼ੁੱਧ ਹੋ ਗਏ ਸਤਗੁਰੂ ਇਸ ਔਸਰ ਨੂੰ ਚੁਕਾਵੰਨਾ ਔਰ ਇਸ ਔਸਰ ਤੋਂ ਅਸੀਂ ਲਾਭ ਲੈ ਸਕੀਏ ਇਹ ਹੀ ਤੇਰੀ ਔਸਰ ਇਹ ਹੀ ਤੇਰੀ ਵਾਰ ਗਠ ਵੀ ਤਰਪਾਂ ਦੇਖ ਵਿਚਾਰ ਸਾਰਿਆਂ ਦਾ ਹਾਰ ਦੇ ਤੌਰ ਤੇ ਧੰਵਾਦ 월속이 샤로 아루스, 월속이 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 월